ਕਾ ਤੂੰ ਮਾਰਦਕ ਚੈਰੀ ਵੱਲ ਗੇੜੇ ਤੂੰ ਚੋਰੀ ਚੋਰੀ ਦਸ ਗੰਗੂਆ ਕਾ ਤੂੰ ਮਾਰਦਕ ਚੈਰੀ ਵੱਲ ਗੇੜੇ ਤੂੰ ਚੋਰੀ ਚੋਰੀ ਦਸ ਗੰਗੂਆ ਤੂੰ ਚੋਰੀ ਚੋਰੀ ਦਸ ਗੰਗੂਆ ਛੋਟੇ ਛੋਟੇ ਬਾਲ ਕਾ ਨੂੰ ਕਰਦਾ ਪਿਆਰ ਸੀ ਹੱਥਾਂ ਨਾਲ ਚਰਨ ਧੋਕੇ ਕਰਦਾ ਤੇ ਯਾਰ ਸੀ ਛੋਟੇ ਛੋਟੇ ਬਾਲ ਕਾਨੂੰ ਕਰਦਾ ਪਿਆਰ ਸੀ ਹੱਥਾਂ ਨਾਲ ਚਰਨ ਤੋਕੇ ਕਰਦਾ ਤਿਆਰ ਸੀ ਵੇ ਮੈਂ ਆ ਗਈ ਅੱਜ ਕਰ ਤੇਰੇ ਤੂੰ ਚੋਰੀ ਚੋਰੀ ਦੱਸ ਗੰਗੂਆ ਵੇ ਮੈਂ ਆ ਗਈ ਅੱਜ ਕਰ ਤੇਰੇ ਤੂੰ ਚੋਰੀ ਚੋਰੀ ਦਸ ਗੰਗੂਆ ਕਾ ਤੂੰ ਮਾਰਦਾ ਕ ਚੈਰੀ ਵੱਲ ਗੇੜੇ ਤੂੰ ਚੋਰੀ ਚੋਰੀ ਦਸ ਗੰਗੂਆ ਕਾ ਤੂੰ ਮਾਰਦਾ ਕ ਚੈਰੀ ਵੱਲ ਗੇੜੇ ਤੂੰ ਚੋਰੀ ਚੋਰੀ ਦਸ ਗੰਗੂਆ ਤੂੰ ਚੋਰੀ ਚੋਰੀ ਦਸ ਗੰਗੂਆ ਦਸ ਗੰਗੂਆ ਤੂੰ ਰੱਬ ਤੋਂ ਨਹੀਂ ਡਰ ਕਰਨ ਲੱਗਾ ਅਜ ਪਾਪ ਗੁਰੂ ਕਰਦਾ ਦਸ ਗੰਗੂਆ ਤੂੰ ਰਬ ਕੋਲੋਂ ਨਹੀਂੋਂ ਡਰਦਾ ਕਰਨ ਲੱਗਾ ਪਾਪ ਅਜ ਗੁਰੂ ਕਰਦਾ ਵੇ ਤੂੰ ਵੈਰ ਕੱਢਣੇ ਅੱਜ ਕਿਹੜੇ ਤੂੰ ਚੋਰੀ ਚੋਰੀ ਦਸ ਗੰਗੂਆ ਵੇ ਤੂੰ ਵੈਰ ਕੱਢਣੇ ਅੱਜ ਕਿਹੜੇ ਵੇ ਚੋਰੀ ਚੋਰੀ ਦਸ ਗੰਗੂਆ ਕਾ ਤੂੰ ਮਾਰਦਕ ਚੈਰੀਵਲ ਗੇੜੇ ਵਿੱਚ ਚੋਰੀ ਚੋਰੀ ਦਸ ਗੰਗੂਆ ਕਾ ਤੂੰ ਮਾਰਦਕ ਚੈਰੀਵਲ ਗੇੜੇ ਵਿੱਚ ਚੋਰੀ ਚੋਰੀ ਦਸ ਗੰਗੂਆ ਵੇ ਚੋਰੀ ਚੋਰੀ ਦਸ ਗੰਗੂਆ ਗਠੜੀ ਤੂੰ ਰੱਖ ਲੈ ਰੋਲਾ ਨਾ ਤੂੰ ਪਾਵੀਂ ਵੇ ਵੈਰੀਆਂ ਦੇ ਹੱਥ ਵਿੱਚ ਬੱਚੇ ਨਾ ਫੜਾਵੀਂ ਵੇ ਖਟੜੀ ਤੂੰ ਰੱਖ ਲੈ ਰੋਲਾ ਨਾ ਤੂੰ ਪਾਵੀਂ ਵੇ ਵੈਰੀਆਂ ਦੇ ਹੱਥ ਵਿੱਚ ਬੱਚੇ ਨਾ ਫੜਾਵੀਂ ਵੇ ਮੈਨੂੰ ਲੱchnਾਂ ਦੇ ਸਣ ਤੇਰੇ ਮਾੜੇ ਤੂੰ ਚੋਰੀ ਚੋਰੀ ਦੱਸ ਗੰਗੂਆ ਮੈਨੂੰ ਲੱchnਾਂ ਦੇ ਸਣ ਤੇਰੇ ਮਾੜੇ ਕਾ ਤੂੰ ਮਾਰਦਾ ਕਚਰੀਵਲ ਗੇੜੇ ਤੂੰ ਚੋਰੀ ਚੋਰੀ ਦਸ ਗੰਗੂਆ ਕਾ ਤੂੰ ਮਾਰਦਾ ਕਚਰੀਵਲ ਗੇੜੇ ਤੂੰ ਚੋਰੀ ਚੋਰੀ ਦਸ ਗੰਗੂਆ ਤੂੰ ਚੋਰੀ ਚੋਰੀ ਦਸ ਗੰਗੂਆ ਛੋਟੇ ਛੋਟੇ ਲਾਲ ਨੇ ਤੇਰਾ ਕੀ ਗਵਾਇਆ ਏ ਸੂਬੇ ਦੀ ਕਚਰੀ ਵਿੱਚੋਂ ਸੁਨੇਹਾ ਕਾਦਾ ਆਇਆ ਏ ਛੋਟੇ ਛੋਟੇ ਲਾਲਾ ਨੇ ਤੇਰਾ ਕੀ ਗਵਾਇਆ ਏ ਸੂਬੇ ਦੀ ਕਚੈਰੀ ਚੋਂ ਸੁਨੇਹਾ ਕਦ ਆਇਆ ਏ ਉਹਨੇ ਪੁੱਛਣੇ ਸਵਾਲ ਦੱਸ ਕਿਹੜੇ ਉਹਨੇ ਪੁੱਛਣੇ ਸਵਾਲ ਦੱਸ ਕਿਹੜੇ ਤੂੰ ਚੋਰੀ ਚੋਰੀ ਦੱਸ ਗੰਗੂਆ ਉਹਨੇ ਪੁੱਛਣੇ ਸਵਾਲ ਦੱਸ ਕਿਹੜੇ ਤੂੰ ਚੋਰੀ ਚੋਰੀ ਦੱਸ ਗੰਗੂਆ ਕਾ ਤੂੰ ਮਾਰਦਾ ਕਚੇਰੀ ਵੱਲ ਗੇੜੇ ਤੂੰ ਚੋਰੀ ਚੋਰੀ ਦੱਸ ਗੰਗੂਆ ਕਾ ਤੂੰ ਮਾਰਦਾ ਕਚੇਰੀ ਵੱਲ ਗੇੜੇ ਤੂੰ ਚੋਰੀ ਚੋਰੀ ਦੱਸ ਗੰਗੂਆ ਤੂੰ ਚੋਰੀ ਚੋਰੀ ਦੱਸ ਦੰਗੂਆ ਜੇਤੀ ਮੈਨੂੰ ਦੱਸ ਗੰਗੂ ਕਰਨਾ ਤੂੰ ਕੀਵੇਂ ਉਹੀ ਗੰਗੂ ਵੜਦੇਗਾ ਜੋ ਬੀਜੇਗਾ ਤੂੰ ਵੀਵੇਂ ਛੇਤੀ ਮੈਨੂੰ ਦੱਸ ਗੰਗੂ ਕਰ ਨਾ ਤੂੰ ਕੀਵੇ ਉਹੀ ਗੰਗੂ ਵੱਡੇਗਾ ਜੋ ਬੀਜੇਗਾ ਤੂੰ ਬੀਵੇ ਵੇ ਪੈਂਦੇ ਹੋਲ ਕਾਲ ਜੇ ਮੇਰੇ ਵੇ ਪੈਂਦੇ ਹੋਲ ਕਾਲ ਜੇ ਮੇਰੇ ਤੂੰ ਚੋਰੀ ਚੋਰੀ ਦੱਸ ਗੰਗੂਆ ਗਾ ਤੂੰ ਮਾਰਦਾ ਕਚਰੀ ਵੱਲ ਗੇੜੇ ਤੂੰ ਚੋਰੀ ਚੋਰੀ ਦੱਸ ਗੰਗੂਆ ਕਾ ਤੂੰ ਮਾਰਦਕ ਚੈਰੀ ਵੱਲ ਗੇੜੇ ਤੂੰ ਚੋਰੀ ਚੋਰੀ ਦਸ ਗੰਗੂਆ ਕਾ ਤੂੰ ਮਾਰਦਕ ਚੈਰੀ ਵੱਲ ਗੇੜੇ ਤੂੰ ਚੋਰੀ ਚੋਰੀ ਦਸ ਗੰਗੂਆ ਤੂੰ ਚੋਰੀ ਚੋਰੀ ਦਸ ਗੰਗੂਆ ਕਾ ਤੂੰ ਮਾਰਦਕ ਕਾ ਤੂੰ ਮਾਰਦਾ ਕਚੇਰੀ ਵੱਲ ਗੇੜੇ ਤੂੰ ਚੋਰੀ ਚੋਰੀ ਦਸ ਗੰਗੂਆ ਤੂੰ ਚੋਰੀ ਚੋਰੀ ਦਸ ਗੰਗੂਆ ਛੋਟੇ ਛੋਟੇ ਬਾਲ ਕਾ ਨੂੰ ਕਰਦਾ ਪਿਆਰ ਸੀ ਹੱਥਾਂ ਨਾਲ ਚਰਨ ਧੋ ਕੇ ਕਰਦਾ ਪਿਆਰ ਸੀ ਛੋਟੇ ਛੋਟੇ ਬਾਲ ਕਾ ਨੂੰ ਕਰਦਾ ਪਿਆਰ ਸੀ ਹੱਥਾਂ ਨਾਲ ਚਰਨ ਤੋਕੇ ਕਰਦਾ ਤਿਆਰ ਸੀ ਵੇ ਮੈਂ ਆ ਗਈ ਅੱਜ ਕਰ ਤੇਰੇ ਤੂੰ ਚੋਰੀ ਚੋਰੀ ਦਸ ਗੰਗੂਆ ਵੇ ਮੈਂ ਆ ਗਈ ਅੱਜ ਕਰ ਤੇਰੇ ਤੂੰ ਚੋਰੀ ਚੋਰੀ ਦਸ ਗੰਗੂਆ ਕਾ ਤੂੰ ਮਾਰਦਾ ਕ ਚਿਹਰੀ ਵੱਲ ਗੇੜੇ ਕਾ ਤੂੰ ਮਾਰ ਦਾ ਕਚਰੀ ਵਾਲੇ ਢੇੜੇ ਤੂੰ ਚੋਰੀ ਚੋਰੀ ਦੱਸ ਗੰਗੂਆ ਤੂੰ ਚੋਰੀ ਚੋਰੀ ਦੱਸ ਗੰਗੂਆ ਦੱਸ ਗੰਗੂਆ ਤੂੰ ਰੱਬ ਤੋਂ ਨਹੀਂ ਡਰਦਾ ਕਰਨ ਲੱਗਾ ਅਜ ਪਾਪ ਗੁਰੂ ਕਰਦਾ ਦੱਸ ਗੰਗੂਆ ਤੂੰ ਰੱਬ ਕੋਲੋਂ ਨਹੀਂ ਡਰਦਾ ਕਰਨ ਲੱਗਾ ਪਾਪ ਜਾ ਗੁਰੂ ਕਰਦਾ ਵੇ ਤੂੰ ਵੈਰ ਕੱਢਣੇ ਅੱਜ ਕਿਹੜੇ ਤੂੰ ਚੋਰੀ ਚੋਰੀ ਦਸ ਗੰਗੂਆ ਵੇ ਤੂੰ ਵੈਰ ਕੱਢਣੇ ਅੱਜ ਕਿਹੜੇ ਵੇ ਚੋਰੀ ਚੋਰੀ ਦਸ ਗੰਗੂਆ ਕਾ ਤੂੰ ਮਾਰਦਕ ਚੈਰੀ ਵੱਲ ਗੇੜੇ ਵੇ ਚੋਰੀ ਚੋਰੀ ਦਸ ਗੰਗੂਆ ਕਾ ਤੂੰ ਮਾਰਦਕ ਚੈਰੀ ਵੱਲ ਗੇੜੇ ਚੋਰੀ ਚੋਰੀ ਦਸ ਗੰਗੂਆ ਵੇ ਚੋਰੀ ਚੋਰੀ ਦਸ ਗੰਗੂਆ ਗਠੜੀ ਤੂੰ ਰੱਖ ਲੈ ਰੋਲਾ ਨਾ ਤੂੰ ਪਾਵੀਂ ਵੇ ਵੈਰੀਆਂ ਦੇ ਹੱਥ ਵਿੱਚ ਬੱਚੇ ਨਾ ਫੜਾਵੀਂ ਵੇ ਗਠੜੀ ਤੂੰ ਰੱਖ ਲੈ ਰੋਲਾ ਨਾ ਤੂੰ ਪਾਵੀਂ ਵੇ ਵੈਰੀਆਂ ਦੇ ਹੱਥ ਵਿੱਚ ਬੱਚੇ ਨਾ ਫੜਾਵੀਂ ਵੇ ਮੈਨੂੰ ਲੱchn ਦੇ ਸਣ ਤੇਰੇ ਮਾੜੇ ਤੂੰ ਚੋਰੀ ਚੋਰੀ ਦਸ ਗੰਗੂਆ ਮੈਨੂੰ ਲੱchn ਦੇ ਸਣ ਤੇਰੇ ਮਾੜੇ ਤੂੰ ਚੋਰੀ ਚੋਰੀ ਦਸ ਗੰਗੂਆ ਕਾ ਤੂੰ ਮਾਰਦਕ ਚਿਹਰੀ ਵੱਲ ਗੇੜੇ ਤੂੰ ਚੋਰੀ ਚੋਰੀ ਦਸ ਗੰਗੂਆ ਕਾ ਤੂੰ ਮਾਰਦਕ ਗੰਗੂਆ ਛੋਟੇ ਛੋਟੇ ਲਾਲਾ ਨੇ ਤੇਰਾ ਕੀ ਗਵਾਇਆ ਏ ਸੂਬੇ ਦੀ ਕਚੈਰੀ ਵਿੱਚੋਂ ਸੁਨੇਹਾ ਕਾਦਾ ਆਇਆ ਏ ਛੋਟੇ ਛੋਟੇ ਲਾਲਾ ਨੇ ਤੇਰਾ ਕੀ ਗਵਾਇਆ ਏ ਸੂਬੇ ਦੀ ਕਚੈਰੀ ਚੋਂ ਸੁਨੇਹਾ ਕਾਦਾ ਆਇਆ ਏ ਉਹਨੇ ਪੁੱਛਣੇ ਸਵਾਲ ਦੱਸ ਕਿਹੜੇ ਉਹਨੇ ਪੁੱਛਣੇ ਸਵਾਲ ਕੇੜੇ ਤੂੰ ਚੋਰੀ ਚੋਰੀ ਦੱਸ ਗੰਗੂਆ ਉਹਨੇ ਪੁੱਛਣੇ ਸਵਾਲ ਦੱਸ ਕੇੜੇ ਤੂੰ ਚੋਰੀ ਚੋਰੀ ਦੱਸ ਗੰਗੂਆ ਕਾ ਤੂੰ ਮਾਰਦੱਕ ਚੈਰੀ ਵੱਲ ਗੇੜੇ ਤੂੰ ਚੋਰੀ ਚੋਰੀ ਦੱਸ ਗੰਗੂਆ ਕਾ ਤੂੰ ਮਾਰਦੱਕ ਚੈਰੀ ਵੱਲ ਗੇੜੇ ਤੂੰ ਚੋਰੀ ਚੋਰੀ ਦੱਸ ਗੰਗੂਆ ਚੋਰੀ ਚੋਰੀ ਦੱਸ ਗੰਗੂਆ ਚੇਤੀ ਮੈਨੂੰ ਦੱਸ ਗੰਗੂ ਕਰਨਾ ਤੂੰ ਕੀਵੇਂ ਉਹੀ ਗੰਗੂ ਵੱਡੇਗਾ ਜੋ ਬੀਜੇਗਾ ਤੂੰ ਵੀਵੇਂ ਚੇਤੀ ਮੈਨੂੰ ਦੱਸ ਗੰਗੂ ਕਰਨਾ ਤੂੰ ਕੀਵੇਂ ਉਹੀ ਗੰਗੂ ਵੱਡੇਗਾ ਜੋ ਬੀਜੇਗਾ ਤੂੰ ਵੀਵੇਂ ਵੇ ਪੈਂਦੇ ਹੋਲ ਆਕਾ ਵੇ ਪੈਂਦੇ ਹੋ ਲਕਾਲ ਜੇ ਮੇਰੇ ਤੂੰ ਚੋਰੀ ਚੋਰੀ ਦਸ ਗੰਗੂਆ ਕਾ ਤੋ ਮਾਰਦਾ ਕਚੇਰੀ ਵੱਲ ਗੇੜੇ ਤੂੰ ਚੋਰੀ ਚੋਰੀ ਦਸ ਗੰਗੂਆ ਕਾ ਤੋ ਮਾਰਦਾ ਕਚੇਰੀ ਵੱਲ ਗੇੜੇ ਤੂੰ ਚੋਰੀ ਚੋਰੀ ਦਸ ਗੰਗੂਆ ਕਾ ਤੋ ਮਾਰਦਾ ਕਚੇਰੀ ਵੱਲ ਗੇੜੇ ਤੂੰ ਚੋਰੀ ਚੋਰੀ ਦਸ ਗੰਗੂਆ ਤੂੰ ਚੋਰੀ ਚੋਰੀ ਦਸ ਗੰਗੂਆ